ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਬੀੜ ਚ ਆ ਰਹੇ ਬਈ ਹਨਾ, ਜਿਵੇਂ ਤੁਹਾਨੂੰ ਕੱਲ ਦੱਸਿਆ ਤਾਂ ਆਪਾਂ ਨੇ। ਆ ਦੇਖੋ, ਸਾਰੇ ਕੱਖ ਆਪਾਂ ਨੇ ਵੱਢ ਤੇ ਢੇਰੀਆਂ ਲਾਤੀਆਂ। ਸਹਿਜ ਨਹੀਂ ਖੜੇ ਨੇ ਟਰੱਲੀ ਜੋੜੀ ਹੁਣ ਭਰ ਦਿੰਦੇ ਆ ਬਈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ। ਸਭ ਤੋਂ ਪਹਿਲਾਂ ਮਿਲਦੇ ਆ ਵੀਡੀਓ ਨਾਲ ਜੁੜੇ ਰਹਿਣਾ, ਕਿਸੇ ਨੂੰ ਭਾਰਤ ਬੀੜ ਚ ਦਿਖਾਉਂਦੇ ਆ ਨਾ ਗਊਆਂ। ਆਜੋ ਐ ਮਿੱਤਰੋ, ਵਾਹਿਗੁਰੂ ਦੀ ਕਿਰਪਾ ਨਾਲ ਆ ਗਏ ਆਪਾਂ ਭਾਰਤ ਬੀੜ ਦੇ ਵਿੱਚ। ਹਰਾ ਲੈ ਕੇ ਆਪਣਾ ਟਰਾਲੀ ਭਰ ਲਿਆ ਤੇ ਆ ਦੇਖੋ, ਆ ਚੱਕੀ ਫਿਰਦੇ ਨੇ, ਕੀ ਖੀਰੇ ਖਾ ਰਹੇ ਨੇ। ਦੇਖੋ ਬਾਂਦਰ ਆ ਖੀਰੇ ਪਾ ਗਿਆ ਮੇਰਾ ਬਾਈ ਕੋਈ, ਪਰ ਥੋੜਾ ਸਾਈਡ ਤੇ ਪਾਇਆ ਕਰੋ ਨਾ ਯਾਰ, ਮਿੱਧੇ ਜਾਂਦੇ ਨੇ ਐਵੇਂ। ਲੈ ਵੀ ਦੇਖੋ ਕਿੰਨਾ ਸੋਹਣਾ ਬੱਚਾ ਬੈਠਾ, ਵਾਹਿਗੁਰੂ ਦੀ ਕਿਰਪਾ ਨਾਲ, ਰਾਧਾ ਕ੍ਰਿਸ਼ਨ ਦੀ ਕਿਰਪਾ ਇਹਨਾਂ ਤੇ। ਆਪਾਂ ਤਾਂ ਪਹਿਲਾਂ ਵੀ ਟੋਕਾ ਕਰਕੇ ਪਾ ਕੇ ਗਿਆ ਨਾ ਬਾਈ, ਹੁਣੇ ਲੰਘੇ ਨੇ ਟਰਾਲੀ ਲੈ ਕੇ। ਆਏ ਖਾ ਰਹੇ ਨੇ ਬਾਈ ਹਨਾ। ਆ ਦੇਖੋ ਗਊਆਂ ਬਹੁਤ ਨੇ ਬਈ ਭਾਰਤ ਬੀੜ ਦੇ ਵਿੱਚ। ਆਪਾਂ ਤਾਂ ਬੇਨਤੀ ਕਰ ਸਕਦੇ ਤੁਹਾਨੂੰ ਵੀ ਆਇਆ ਕਰੋ ਉਰੇ। ਕਿਉਂ ਚਾਚਾ, ਮਾੜਾ ਵਿਚਾਰ ਦੋ ਗਾਂ ਬਾਰੇ।
ਬਾਜ਼ਾਰ ਤਾਂ ਇੱਕਣੇ ਹੈ ਕਿ ਵੱਧ ਤੋਂ ਵੱਧ ਆਇਆ ਕਰੋ ਜੀ ਇੱਥੇ। ਦੇਖੋ ਜੀ ਕਿਵੇਂ ਖੜੇ ਨੇ ਜਾਨਵਰ, ਦੇਖੋ।
ਮੈਂ ਕਹਾਂ ਲੈ ਚਲੋ ਇਹਦਾ ਪਾ ਕੇ ਨਾ।
ਹਾਂ, ਅੱਗੇ ਪਾਇਓ ਯਾਰ। ਆਏ ਬੱਚੇ ਦਿਖਾ ਚਾਚਾ ਕਿੰਨੇ ਬੈਠੇ ਨੇ, ਇਹਨਾਂ ਨੂੰ ਪਾ ਯਾਰ।
ਪੰਦਰਾਂ ਵੀਹ ਦਿਨਾਂ ਬਾਅਦ ਦੇਖੋ ਜੀ ਕਿਵੇਂ ਬੈਠੇ ਨੇ, ਕਰੋ ਚੈੱਕ ਜੀ।
ਕੋਈ ਉਰੇ ਰੋਕ ਲਾ, ਪਾ ਜਾ, ਸੋਹਣਾ ਦਿਖਾ ਕਿੰਨਾ ਬੱਚਾ। ਕੋਈ ਨੀ ਰੋਕ ਲਾ,
ਦੇਖੋ ਜੀ,
ਉੱਥੇ ਕਿੰਨਾ ਕਿਹੜਾ ਅੰਗਰੇਜ਼ ਆ ਓਏ।
ਅੰਗਰੇਜ਼ ਬੱਚਾ। ਓਏ ਉਹ ਦਿਖਾ, ਉਹ ਵੀ ਦੇਖ ਕਿੰਨੇ ਸੋਹਣੇ ਨੇ। ਫੇਰ ਅੱਗੇ ਕੱਚੇ ਖਾਣਗੇ ਬਈ, ਇਹ ਕੱਖ ਕੱਚੇ ਰਹੇ ਨੇ ਬੱਬੂ ਨੀ।
ਦੇਖੋ ਜੀ ਕਿਵੇਂ ਆ ਰਹੇ ਨੇ ਦੇਖ ਕੇ ਕੱਖਾਂ ਨੂੰ।
ਪਰਾਂ ਜਿਹਾ ਕਰ ਲੈ ਸਾਈਡ ਨੂੰ ਤੇ।
ਕੋਨੀ ਮਾੜਾ ਸਾਈਡ ਤੇ ਕਰ ਲਾ ਉਧਰ ਨੂੰ, ਗਾਂ ਨੂੰ। ਬੱਚੇ ਨੂੰ ਠਾਲ ਲੈ ਇਹਨੂੰ, ਇੱਕ ਪਾਸੇ ਲਾ ਲਾ।
ਉੱਥੇ ਲਾ ਲਾ, ਉੱਥੇ ਲਾ ਯਾਰ, ਸਭ ਸਾਂਢ ਜਾ ਰਿਹਾ ਕਾਲਾ ਜਿਹਾ, ਉੱਥੇ ਲਾ।
ਉਹ ਏਰੀਆ ਵੰਡੇ ਹੋਏ ਨੇ ਉਧਰ ਏਰੀਆ 'ਚ ਉਹਨਾਂ ਨੇ ਜਾਣ ਨਹੀਂ ਦੇਣਾ ਕਿ ਉਹ ਅੱਡ ਝੁੰਡ ਨੇ ਬਾਈ, ਇਹ ਅੱਡ ਝੁੰਡ ਨੇ। ਦੇਖੋ ਉਹ ਅੱਡ ਝੁੰਡ ਨੇ, ਸਾਰਿਆਂ ਦੇ ਏਰੀਏ ਨੇ। ਆ ਕਿੰਨਾ ਸੋਹਣਾ ਯਾਰ ਹਨਾ।
ਔਰੇ ਲਾ ਲਾ, ਉਰੇ ਔਰੇ ਲਾ ਸਾਈਡ 'ਚ।
ਆ ਦੇਖੋ ਬਾਈ,
ਇਹ ਆ ਸੈਂਟਰ ਨਹੀਂ ਫਿਰਦਾ ਨਾ ਖੁਸ਼ੀ ਸਵਾਦ ਹੁੰਦਾ ਸੈਂਟਰ ਜਿਹਦਾ ਨਾ।
ਸੈਂਟ ਜਿਹਾ ਲਈ ਫਿਰਦਾ ਨਾ। ਆਹ ਦੇ
ਆ ਦੇ ਆਏ ਆਏ ਕਲੋਲਾ ਕਲੋਲਾ ਜੱਗੀ
ਉਹ ਭਰਾਵਾ ਪੀਣ ਵਾਲੀ ਚੀਜ਼ ਨਹੀਂ, ਇੱਧਰ ਆ ਜਾ ਹੇਠਾਂ ਬੌਲਿਆ।
ਆਏ। ਇਹ ਸੈਂਟ ਲਾ ਰਿਹਾ ਦੇਖੋ ਬਈ, ਆ ਦੇਖੋ ਹੱਥ ਚ ਲਈ ਬੈਠੇ ਨਾ। ਦੇਖੋ ਮੇਰੇ ਮਿੱਤਰੋ, ਗਊਆਂ ਖਾ ਰਹੀਆਂ ਨੇ, ਚਾਰਾ ਲਿਆਇਆ ਇਹਨਾਂ ਵਾਸਤੇ। ਆਏ ਹਨੂਮਾਨ ਦਾ ਭਗਤ ਬਜਰੰਗ ਬਲੀ ਦਾ, ਇਹ ਵੀ ਖਾ ਰਿਹਾ ਦੇਖੋ।
ਆਹ ਦਿਖਾ ਦੇ ਮਿੱਠੇ।
ਆ ਦੇਖੋ ਬੱਚੇ ਨੂੰ ਕਿਵੇਂ ਆਪਣੇ ਨੂੰ ਲਈ ਫਿਰਦੀ ਆ। ਆ ਦੇਖੋ ਬੁੱਕਲ 'ਚ ਬੱਚਾ ਲਈ ਫਿਰਦੇ ਆ, ਦੇਖ ਖਾ ਰਹੇ ਨੇ ਬਾਈ।
ਕਾਕੇ ਨਹੀਂ ਗਏ।
ਬਾਈ ਆਪਾਂ ਤਾਂ ਆਹੀ ਬੇਨਤੀ ਕਰ ਸਕਦੇ ਹਾਂ ਤੁਹਾਨੂੰ ਨਾ ਯਾਰ, ਵੀ ਇਹਨਾਂ ਨੂੰ ਯਾਰ ਚਾਰਾ ਪਾਓ, ਕਿਉਂ ਗਰਮੀ ਪੈ ਰਹੀ ਹੈ ਯਾਰ, ਲੋਕ ਆ ਨਹੀਂ ਰਹੇ। ਅਸੀਂ ਵੀ ਜੀਰੀ ਲਾਉਂਦੇ ਆਏ ਆ ਅੱਜ, ਕਿਉਂ ਬੱਬੂ?
ਹਾਂ ਬਾਈ ਜੀ, ਲਾ- ਜਿਹੜੀ ਲਾ- ਬੰਦੇ ਲੱਗੇ ਹੋਏ ਤੇ।
ਬੰਦੇ ਲੱਗੇ ਨੇ ਜੱਗੀ, ਆਪਾਂ ਵੀ ਜੀਰੀ ਲਾਉਂਦੇ ਆਏ ਆ ਯਾਰ।
ਹਾਂ ਜੀ ਹਾਂ।
ਕੋਨੀ ਨੇ ਕੱਦੂ ਕਰਨਾ ਦਾ ਫੇਰ ਵੀ ਆਇਆ ਯਾਰ ਟਰੈਕਟਰ ਲੈ ਕੇ।
ਗਰਮੀ ਦੇ ਮੌਕੇ ਦੇ ਵਿੱਚ ਕੋਈ ਟਮਾਟਰ ਲਈ ਆਉਂਦਾ ਜੀ।
ਵੀ ਆਓ ਯਾਰ, ਜੇ ਆਪਾਂ ਇਹਨਾਂ ਨਾਲ ਜੁੜਿਆ ਨਾ ਯਾਰ ਤਾਂ ਫਿਰ ਆਓ ਬਈ, ਬਣਦਾ ਬਣਾਉਣਾ, ਹੋਰ ਤਾਂ ਕੋਈ ਗੱਲ ਨਹੀਂ। ਆ ਦੇਖੋ ਸਾਰਿਆਂ ਲਈ ਬੱਚੇ ਦੇਖੋ, ਇਹਨਾਂ ਵਾਸਤੇ ਬਈ ਰੋਟੀ ਲੈ ਕੇ ਆਓ
ਪਾਏ ਗਾਹਾਂ ਚੱਲ।
ਮੇਰਾ ਭਾਈ। ਆ ਦੇਖੋ, ਦੇਖੋ ਕਿਵੇਂ ਹੈ ਨਾ, ਰੋਟੀਆਂ ਲੈ ਕੇ ਆਓ ਯਾਰ, ਮੈਂ ਤਾਂ ਕਹਿਣਾ ਛੋਲੇ ਲਿਆਓ, ਕੇਲੇ ਲੈ ਕੇ ਆਓ, ਜਿਹੜੀ ਤੁਹਾਡੀ ਸ਼ਰਧਾ ਯਾਰ ਲੈ ਕੇ ਆਓ। ਦੇਖੋ ਭੁੱਖੇ ਆਪ ਖਾ ਰਹੇ ਨੇ, ਦੇਖ ਲਓ ਤੁਹਾਡੇ ਸਾਹਮਣੇ ਦੀ ਗੱਲ ਆ ਯਾਰ, ਅੱਖਾਂ ਦੇਖੇ ਤਾਂ ਮੈਂ ਕੋਈ ਝੂਠ ਨਹੀਂ ਬੋਲ ਰਿਹਾ, ਕੋਈ ਦਿਖਾਵਾ ਨਹੀਂ ਕਰ ਰਿਹਾ, ਸਿਰਫ ਵੀਡੀਓ ਬਣਾਉਣਾ ਹੁੰਦਾ ਮੈਂ ਇਹਨਾਂ ਵਾਸਤੇ, ਕਿਉਂਕਿ ਇਹਨਾਂ ਨੂੰ ਖਵਾਏਂਗੇ ਯਾਰ ਤੁਹਾਨੂੰ ਦਾਨ ਤਾਰ ਜਾਂਦਾ। ਵੀ ਭੁੱਖੇ ਬਹੁਤ ਨੇ ਯਾਰ, ਆ ਦੇਖ ਸਕਦੇ ਹੋ ਤੁਸੀਂ, ਆਪਣੇ ਆਪ ਦੇਖ ਸਕਦੇ ਹੋ, ਬੱਚੇ ਨਾਲ ਨੇ ਸਾਰੀਆਂ ਦੇ ਹਨਾ, ਬੁੱਕਲਾਂ 'ਚ ਬੱਚੇ ਨੇ ਯਾਰ।
ਉਹ ਦਿਖਾ ਐ ਚੱਕ ਕੇ ਗਏ
ਆ ਦੇਖੋ ਯਾਰ, ਲੈ ਕੇ ਆਇਆ ਕਰੋ ਬਈ, ਜੁੜੋ ਹਨਾ ਵੱਧ ਤੋਂ ਵੱਧ ਯਾਰ ਇਹਨਾਂ ਨਾਲ। ਆਪਾਂ ਹੋਰ ਵੀ ਤਾਂ ਖਰਚੇ ਬਹੁਤ ਕਰਦੇ ਆ ਯਾਰ, ਆਇਆ ਕਰੋ ਰੇ ਯਾਰ। ਪਰਮਾਤਮਾ ਦੀ ਕਿਰਪਾ ਨਾਲ ਮੈਂ ਤਾਂ ਤੁਹਾਨੂੰ ਆਹੀ ਬੇਨਤੀ ਉਹ ਕਰ ਸਕਦਾ ਮੇਰਾ ਭਾਈ। ਲੈ ਦੇਖੋ ਸਾਰੇ ਖਾ ਰਹੇ ਨੇ ਯਾਰ, ਬਣਦਾ ਨਹੀਂ ਆਪਣਾ ਹੱਕ ਯਾਰ, ਆਪਾਂ ਵੀ ਤਾਂ ਖਾਂਦੇ ਹਾਂ ਸਾਰਾ ਦਿਨ, ਵੀ ਇਹਨਾਂ ਜੋਗਾ ਲੈ ਕੇ ਆਈਏ ਉਰੇ। ਕੋਈ ਖਰਚ ਫਰਕ ਨਹੀਂ ਪੈਂਦਾ, ਪੰਜ ਚਾਰ ਜਣੇ ਰਲ ਕੇ ਲਿਆ ਕਰੋ, ਕੇਲਿਆਂ ਦੀ ਗੱਡੀ ਲਿਆ ਕਰੋ, ਸਸਤੇ ਪੈ ਜਾਂਦੇ ਨੇ ਯਾਰ। ਛੋਲੇ ਲਿਆ ਕਰੋ, ਰੋਟੀਆਂ ਬਣਵਾ ਲਿਆ ਕਰੋ ਇਕੱਠੇ ਹੋ ਕੇ ਯਾਰ। ਆਹ ਸਾਰੇ ਬੱਚੇ ਹੋਏ ਪਏ ਨੇ ਯਾਰ, ਭੁੱਖ ਤਾਂ ਲੱਗਦੀ ਆ ਸਭ ਨੂੰ, ਗਰਮੀ ਲੋ ਫੂਕ ਰਹੀ ਆ ਨਾ ਪਿੰਡੇ ਯਾਰ। ਆ ਗਊਆਂ ਕਿਵੇਂ ਖਾ ਰਹੇ, ਚਾਰਾ ਪਾਇਆ ਕਰੋ ਯਾਰ, ਇਕੱਠੇ ਹੋ ਕੇ ਵੱਢ ਲਿਆ ਕਰੋ ਯਾਰ, ਪੰਜ ਪੰਜ ਚਾਰ ਚਾਰ ਪੰਡਾ ਸਾਰੇ ਜਣੇ ਆਪਸ ਵਿੱਚ, ਕਿਉਂ ਬਈ?
ਹਾਂ ਜੀ।
ਉਹ ਜਿਹਦਾ ਬਹੁਤ ਫਰਕ ਰਹਿੰਦਾ, ਪਰ ਪਾਓ ਯਾਰ ਇਹਨਾਂ ਨੂੰ।
ਬਾਂਦਰ ਵੀ ਖਾ ਰਹੇ ਨੇ ਬਾਜਰਾ।
ਹਾਂ ਭੁੱਖੇ ਯਾਰ, ਹਰੇਕ ਦਾ ਜੀ ਆ ਵੀ ਢਿੱਡ ਭਰ ਕੇ ਰਹੀਏ ਅਸੀਂ ਵੀ, ਇਹਨਾਂ ਦਾ ਵੀ ਦਿਲ ਕਰਦਾ।
ਖਾਣ ਨੂੰ ਕੁਝ ਨਹੀਂ ਹੈਗਾ ਉਰੇ।
ਹਾਂ ਖਾਣ ਨੂੰ ਨਾ ਕੁਛ ਲਿਆ। ਦੇਖੋ ਕਿੱਕਰਾਂ ਹੀ ਕਿੱਕਰਾਂ ਖੜੀਆਂ ਨੇ ਯਾਰ, ਤੁਸੀਂ ਆਪ ਦੇਖ ਸਕਦੇ ਹੋ। ਆਹ ਦੇਖ ਸਕਦੇ ਹੋ ਬਈ ਕਿੱਕਰਾਂ ਹੀ ਕਿੱਕਰਾਂ ਇੱਧਰ। ਆਹ ਦੇਖੋ ਕਿਵੇਂ ਖਾ ਰਹੇ ਨੇ ਸਾਰੇ ਹਨਾ। ਆ ਸਹਿਜ ਹੋਣੀ ਪਾ ਰਹੇ ਨੇ ਬਈ, ਸਤਵੀਰ ਜੱਗੀ ਲੰਬੜਦਾਰ। ਆਹ ਦੇਖੋ ਸਾਰਿਆਂ ਦੇ ਬੱਚੇ ਨੇ ਖਾਣ ਲੱਗੇ ਪਏ ਨੇ ਬਈ। ਹਜੇ ਇੱਕ ਝੁੰਡ 'ਚ ਖੜਿਆ, ਅੱਗੇ ਬਹੁਤ ਝੁੰਡ ਨੇ ਬਈ, ਉਹਨਾਂ 'ਚ ਅੱਗੇ ਤੁਹਾਨੂੰ ਦਿਖਾਉਂਦੇ ਆ ਨਾ। ਵੀਡੀਓ ਨਾਲ ਜੁੜੇ ਰਹੋ ਬਈ, ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਯਾਰ ਇਹਨੂੰ ਬਈ, ਸਾਰਿਆਂ ਨੂੰ ਰਿਕਵੈਸਟ ਆ, ਕਿਉਂਕਿ ਤੁਹਾਡੀ ਵੀਡੀਓ ਸ਼ੇਅਰ ਕਰੀ ਵੀ ਯਾਰ ਇੱਕ ਦਸ ਜਣੇ ਹੋਰ ਜੁੜਨਗੇ, ਦੇਖਣਗੇ ਹਨਾ।
ਹੋਰ ਚੱਲ।
ਦੇਖੋ ਇਹ ਮੋਰ ਨੇ ਪਾਰ ਕੇ ਪਹਿਲਾਂ ਕਿਵੇਂ ਪੋਲੇ ਪੋਲੇ ਪੈਰ ਧਰਦਾ ਯਾਰ, ਕਿੰਨਾ ਸੁਨੱਖਾ ਪੰਛੀ ਆ ਯਾਰ। ਦੇਖੋ ਉਹ ਦੇਖੋ ਹੋਰ ਵੀ ਨੇ ਪਿੱਛੇ, ਉਹ ਪਿੱਛੇ ਨੇ ਦੇਖੋ, ਬੜੇ ਸੋਹਣੇ ਨੇ ਯਾਰ। ਹਾਏ ਕਿੰਨਾ ਸੋਹਣਾ ਲੱਗਦਾ ਯਾਰ ਹਨਾ, ਦੇਖਿਓ ਲੈ।
ਓਏ ਹੱਥ 'ਚ ਪੈ ਗਿਆ। ਯਾਰ ਮਿੱਟੀ ਹੈ ਨਾ।
ਉੱਚੀ ਪਈ ਆਖ ਕੀ ਬਾਹਰ ਜਾ ਕੇ ਪਾ ਦੇ ਹੁਣ ਜਾ ਕੇ। ਰੋਕ ਲੈ।
ਉਧਰ ਨੂੰ ਪਿੱਛੇ ਨੂੰ ਸੁੱਟੇਗਾ।
ਤੇ ਕੋਈ ਹੁਣ ਨਹੀਂ ਮਿੱਟੀ ਆ ਗਈ।
ਦੇਖੋ ਬਈ, ਸਾਰੇ ਬੱਚਿਆਂ ਲਈ ਬੈਠੀਆਂ ਨੇ, ਬਹੁਤ ਬਾਂਦਰੀਆਂ ਨੇ ਬੱਚਿਆਂ ਨੂੰ ਜਨਮ ਦੇ ਰੱਖਿਆ ਬਈ। ਆ ਦੇਖੋ, ਆਓ ਯਾਰ ਇਹਨਾਂ ਵਾਸਤੇ ਲੈ ਕੇ ਨਾ ਐ ਸਾਰੇ ਕੱਖਾਂ ਦੇ ਪੈ ਗਏ ਵਿਚਾਰੇ, ਕੱਖੇ ਖਾਣ ਲੱਗ ਗਏ। ਭੁੱਖੇ ਨਾਲ ਢਿੱਡ ਭਰਨਾ ਹੈ ਬਾਈ, ਕੁਛ ਮਿਲ ਜੇ। ਆਹ ਦੇਖੋ ਅੱਗੇ ਦਿਖਾਉਣਾ ਤੁਹਾਨੂੰ, ਸਿਰੇ ਸਿਰੇ ਤੱਕ ਗਿਆ ਝੁੰਡ। ਆਹ ਦੇਖੋ ਬਈ, ਗਿਆ ਝੁੰਡ ਦਿਖਾਉਣਾ ਤੁਹਾਨੂੰ, ਸਿਰੇ ਸਿਰੇ ਤੱਕ ਗਿਆ ਨੇ ਬਈ ਬੀੜ ਚ। ਤੇ ਆਓ ਦੇਖ, ਉਹ ਉੱਥੇ ਤੱਕ ਆ, ਇਹਦਾ ਜੂਮ ਕਰਿਆ ਮੇਰਾ। ਆਓ ਦੇਖ, ਦੇਖੋ ਬਈ ਕਿੰਨੇ ਸੋਹਣੇ ਬੱਚੇ ਨੇ ਨਾ। ਆ ਦੇਖ, ਇੱਕ ਝੁੰਡ ਅੱਗੇ ਆ, ਉਹਦੇ ਲਈ ਜਾਵਾਂਗੇ ਹੁਣ ਆਪਾਂ, ਤੁਹਾਨੂੰ ਦਿਖਾਵਾਂ। ਆ ਦੇਖ,
ਦੇਖੋ ਜੀ, ਸੇਵਾਦਾਰ ਸੇਵਾ ਕਰਦੇ ਹੋਏ ਕਿੰਨੀ ਗਿਣਤੀ ਦੇ ਵਿੱਚ ਗਊਆਂ ਨੇ, ਬਾਂਦਰ ਵੀ ਨੇ ਇੱਥੇ। ਹੋਰ ਬਾਂਦਰਾਂ ਤੋਂ ਇਲਾਵਾ ਤੇ ਗਊਆਂ ਤੋਂ ਇਲਾਵਾ ਹੋਰ ਵੀ ਜਾਨਵਰ ਬਹੁਤ ਨੇ ਇੱਥੇ, ਮੋਰ ਮੂਰ ਸਭ ਕੁਛ ਆ। ਤੇ ਇੱਥੇ ਵੱਧ ਤੋਂ ਵੱਧ ਆ ਕੇ ਦਾਨ ਕਰ ਦਿਆ ਕਰੋ, ਕਿਉਂਕਿ ਇੱਥੇ ਟਾਵਾਂ ਟੱਲਾ ਹੀ ਬੰਦਾ ਪਹੁੰਚਦਾ ਜੀ ਭਾਦਸੋਂ ਬੀੜ ਦੇ ਵਿੱਚ। ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਨੇ, ਵੱਧ ਤੋਂ ਵੱਧ ਪਟਿਆਲੇ ਦੇ ਨੇੜੇ ਤੇੜੇ ਦੇ, ਅਮਲੋਹ ਸਾਈਡ ਦੇ ਤੇ ਇੱਥੇ ਨਾਭੇ ਸਾਈਡ ਦੇ ਮੇਰਾ ਵੀਰ ਵੀਡੀਓ ਨੂੰ ਦੇਖਣਗੇ ਤੇ ਇੱਥੇ ਪਿੰਡਾਂ ਦੇ ਵਿੱਚੋਂ ਆਓ ਮੇਰੇ ਵੀਰ ਸਾਰੇ ਜਣੇ। ਜਿੱਥੋਂ ਜਿੰਨਾ ਵੀ ਕੁਝ ਪੁੱਗਦਾ ਉਹਨਾਂ ਦਾ ਬਸ ਉਹਨਾਂ ਕੇ ਲਿਆਓ ਬੇਸ਼ੱਕ, ਚਾਹੇ ਚਾਹੇ ਰੋਟੀਆਂ ਨੇ, ਚਾਹੇ ਕੇਲੇ ਨੇ, ਜੋ ਵੀ ਚੀਜ਼ ਸਰਦੀ ਆ ਥੋਤੋਂ, ਹਰਾ ਚਾਰਾ, ਤੂੜੀ, ਜੋ ਵੀ ਚੀਜ਼ ਸਰਦੀ ਆ। ਦੇਖੋ ਜੀ ਕਿਵੇਂ ਲੱਗੇ ਪਏ ਨੇ ਭੁੱਖੇ ਵਿਚਾਰੇ।
ਬਹੁਤ ਵੱਡੀ ਗਿਣਤੀ ਚ ਨੇ ਤੇ ਇੱਕ ਝੁੰਡ ਆ ਜੇ,
ਦੇਖੋ ਜੀ, ਇਹ ਤੋਂ ਹਲੇ ਜਿਵੇਂ ਜਿਵੇਂ ਅੱਗੇ ਜਾਈ ਜਾਵਾਂਗੇ ਜੀ, ਇੰਨੀ ਜ਼ਿਆਦਾ ਗਿਣਤੀ ਦੇ ਵਿੱਚ ਵਧੀਆ ਜਾਣਾ ਕੰਮ, ਯਾਨੀ ਕਿ
ਪਿੱਛੇ ਵੀ ਪਾਇਆ ਜੱਗੀ ਆਪਾਂ ਤਿੰਨ ਚਾਰ ਝੁੰਡਾਂ ਨੂੰ।
ਪਿੱਛੇ ਵੀ ਪਾਏ ਅਸੀਂ ਇਧਰਲੀ ਸਾਈਡ, ਬੈਕ ਸਾਈਡ ਤੇ ਵੀ ਪਿੱਛੋਂ ਜ਼ਿਆਦਾ ਐ ਆਪਣਾ ਅਮਲੋਹ ਨੂੰ ਜਿਹੜਾ ਰਸਤਾ ਜਾਂਦਾ ਜੀ, ਉਧਰੋਂ ਆਏ ਆ ਅਸੀਂ। ਤੇ ਉਧਰਲੀ ਸਾਈਡ ਤੋਂ ਆਉਂਦੇ ਆਉਂਦੇ ਇੱਧਰ ਦੇਖੋ ਝੁੰਡ, ਤੁਸੀਂ ਤੁਹਾਨੂੰ ਜ਼ੂਮ ਕਰਕੇ ਦਿਖਾ ਦੇਣਾ ਮੈਂ।
ਹਾਂ ਬਾਹਰ ਹੁਣ ਮੈਂ ਗਿਆ ਉਹਦੀ ਪੰਜ ਸੱਤ ਮਿੰਟ ਦੇ ਬਾਕੀ ਲੈ ਦੇ।
ਦੇਖੋ ਜੀ, ਉਹ ਲੱਗੇ ਪਏ ਨੇ।
ਵੀਡੀਓ ਨੂੰ ਯਾਰ ਸ਼ੇਅਰ ਕਰੋ ਬਈ, ਅਸੀਂ ਤਾਂ ਇਹਨਾਂ ਵਾਸਤੇ ਕਹਿੰਦੇ ਵੀ ਵੱਧ ਤੋਂ ਵੱਧ ਸ਼ੇਅਰ ਹੋ ਜਾਣਾ।
ਹਾਂ ਕਹਿਆ ਦੀ ਬੰਦੇ ਨੂੰ ਕਹਿੰਦੇ ਆ ਜਾ ਨੌ ਵਜੇ ਕਹਿੰਦੇ ਆ ਜਾਣਗੇ।
ਤੁਹਾਡੀ ਵੀਡੀਓ ਸ਼ੇਅਰ ਕਰੀ ਵੀ ਯਾਰ ਦਸ ਜਣੇ ਹੋਰ ਆਉਣਗੇ ਪਾਉਣ, ਇਹਨਾਂ ਦਾ ਢਿੱਡ ਭਰਿਆ ਜਾਊਗਾ ਨਾ।
ਉਹੀ ਕਹਿੰਦਾ ਜਾਮਣ ਲਵੇ ਕਹਿੰਦਾ, ਫਿਰ ਵੀ ਤੁਸੀਂ ਦੇ ਲੋ ਕਿੱਥੇ ਕਹਿਣਾ ਆ ਜਾਮਣ ਲਵੇ ਕਹਿੰਦਾ, ਬਾਕੀ ਤੁਸੀਂ ਦੇ ਲੋ ਕਿੱਥੇ ਕਹਿਣਾ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰੇ, ਅੱਗੇ ਨੂੰ ਹੋਰ ਵੀਡੀਓ ਵਧੀਆ ਦਿਖਾਵਾਂ ਤੁਹਾਨੂੰ ਪਾਉਣ ਵਾਸਤੇ। ਵਿੱਚ ਵੀਡੀਓ ਨੂੰ ਯਾਰ ਜਰੂਰ ਸ਼ੇਅਰ ਕਰੋ ਇਹਨਾਂ ਵਾਸਤੇ ਯਾਰ।
ਤੇ ਇੱਕ ਮੇਨ ਮਕਸਦ ਇਹ ਵੀ ਆ ਕਿ ਕੋਈ ਜ਼ਰੂਰੀ ਨਹੀਂ ਕਿ ਅਸੀਂ ਦਿਖਾਉਣ ਵਾਸਤੇ ਕਰ ਰਹੇ ਹਾਂ ਕਿ ਹਾਂ ਕਿ ਅਸੀਂ
ਕਰਾਂ ਫੋਨ ਕਰਾਂ ਫੋਨ ਕਰਦਾ ਫੋਨ ਜੀ।
ਖਾਵਾ ਨਹੀਂ ਹੈਗਾ ਕੋਈ ਬਈ ਯਾਰ,
ਆਏ ਵਾਰ ਹਰ ਵਾਰੀ ਉਹ ਅਸੀਂ ਐਂ ਕਹਿੰਦੇ ਆ ਕਿ ਆ ਕੇ ਇੱਥੇ ਵੀਡੀਓ ਬਣਾ ਕੇ ਬਾਜਣਾ, ਪਰ ਕਿ ਭੁੱਖੇ ਦਾ ਢਿੱਡ ਭਰੋ।
ਚਲੋ ਮੈਂ ਕਹਿ ਨਾ ਫਿਰ ਜੀ।
ਇਹਨਾਂ ਨੇ ਕਿਹੜਾ ਬੋਲ ਕੇ ਦੱਸਣਾ
ਤੁਹਾਡੇ ਸਾਹਮਣੇ ਆਪਾਂ ਇਹਨਾਂ ਚਰਨਾਂ 'ਚ ਲੱਗੇ ਪਏ ਆ ਯਾਰ।
ਕਿ ਸਾਤੋਂ ਥੋੜੇ ਜਿਹੇ ਟਾਈਮ ਮਗਰੋਂ ਜਿੰਨਾ ਕੁਛ ਅਸੀਂ ਸਾਤੋਂ ਸਰਦਾ ਅਸੀਂ ਆਉਣੇ ਜ਼ਰੂਰ ਆ। ਪਰ
ਜੀਰੀ ਲੱਗ ਰਹੀ ਸੀ ਬਈ ਫੇਰ ਵੀ, ਪਰ ਮੈਂ ਕਿਹਾ ਇਹਨਾਂ ਦਾ ਬਣਦਾ ਕਿਉਂ ਬੱਬੂ।
ਦੇਖੋ ਕਿੰਨੀ ਤਦਾਦ ਹੈ ਜੀ, ਦੇਖੋ ਵਿਚਾਰੇ ਕਿਵੇਂ ਲੱਗੇ ਪਏ ਨੇ।
ਲੈ ਵੀ ਚਾਚਾ ਨੇ ਭਰਤੀਆਂ ਖੁਰਲੀਆਂ ਬਈ, ਛਾਂ 'ਚ ਬੈਠੇ ਤੇ ਸੀ ਇਹਨਾਂ। ਆਓ ਦੇਖੋ ਗਊ ਮਾਈਆਂ ਆਉਣ ਲੱਗ ਗਈਆਂ ਬਈ, ਉਹਨਾਂ ਨੂੰ ਪਤਾ ਲੱਗਾ ਸਾਡੇ ਠਿਕਾਣੇ ਤੇ ਮਾਲ ਪਹੁੰਚ ਗਿਆ, ਇਹਨਾਂ ਦਾ ਭੋਜਨ ਆ ਗਿਆ ਵਾਹਿਗੁਰੂ ਵੱਲੋਂ ਤਿਆਰ ਹੋ ਕੇ। ਆਹ ਦੇਖੋ ਹਨੂਮਾਨ ਦੇ ਭਗਤ ਕਿਵੇਂ ਖਾ ਰਹੇ ਨੇ ਬਈ, ਤੁਸੀਂ ਆਪ ਦੇਖ ਸਕਦੇ ਹੋ ਬਾਂਦਰ ਵੀ, ਤੁਹਾਡੇ ਅੱਖਾਂ ਸਾਹਮਣੇ ਦੀ ਗੱਲ ਆ ਯਾਰ। ਦੇਖ ਲਓ ਦਰਖਤਾਂ ਦੇ ਲੈ ਕੇ ਚੜ ਗਏ ਬਈ ਉੱਪਰ, ਢਿੱਡ ਭਰ ਰਹੇ ਨੇ ਵਿਚਾਰੇ, ਕੀ ਕਰਨਾ ਨਾ। ਆਇਆ ਕਰੋ ਯਾਰ ਲੈ ਕੇ, ਮੈਂ ਤਾਂ ਆਹੀ ਬੇਨਤੀ ਕਰ ਸਕਦਾ ਤੁਹਾਡੇ ਚਰਨਾਂ 'ਚ ਬਈ ਵੀ ਇਹਨਾਂ ਲਈ ਵੱਧ ਤੋਂ ਵੱਧ ਲੈ ਕੇ ਆਓ, ਛੋਲੇ ਲਿਆਓ, ਰੋਟੀਆਂ ਲਿਆਓ ਯਾਰ ਪਕਵਾ ਕੇ ਇਕੱਠੇ ਹੋ ਕੇ, ਕੇਲੇ ਲਿਆਓ, ਸਾਰਿਆਂ ਨੇ ਇਕੱਠੇ ਹੋ ਕੇ ਨਾ। ਬੱਚੇ ਬਹੁਤ ਨੇ ਬਾਈ, ਆ ਦੇਖੋ ਸਰਾਂ ਦੇ ਬਿਠਾਈ ਫਿਰਦੀਆਂ ਨੇ ਵਿਚਾਰੀਆਂ। ਵੀਡੀਓ ਨਾਲ ਜੁੜੇ ਰਹੋ ਬਾਈ, ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਬਾਈ ਇਹਨਾਂ ਲਈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅੱਗੇ ਨੂੰ ਹੋਰ ਬਹੁਤ ਵਧੀਆ ਵੀਡੀਓ ਲੈ ਕੇ ਆਵਾਂਗੇ ਆਪਾਂ ਤੁਹਾਨੂੰ ਇਹਨਾਂ ਪ੍ਰਤੀ ਵੀ। ਆ ਦੇਖੋ ਸਾਰਿਆਂ ਦੇ ਬੱਚੇ ਨੇ ਦੇਖੋ ਨਾਲ, ਆ ਦੇਖੋ, ਆ ਦੇਖੋ, ਮੈਂ ਝੂਠ ਥੋੜੀ ਬੋਲ ਰਿਹਾ। ਆ ਦੇਖੋ ਬੱਚੇ ਨਾਲ ਨੇ ਬਾਈ, ਕਿਵੇਂ ਇੱਕ ਦੂਜੇ ਤੋਂ ਖੋ ਕੇ ਖਾ ਰਹੇ ਨੇ। ਦੇਖੋ ਸਾਰੇ ਆ ਰਹੇ ਨੇ ਇੱਧਰ ਨੂੰ, ਬਹੁਤ ਵੱਡੀ ਗਿਣਤੀ 'ਚ ਨੇ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਦਿਖਾਉਣਾ ਜ਼ੂਮ ਕਰਕੇ। ਆ ਇਹ ਭੁੱਖ ਆ ਬਾਈ, ਭੁੱਖ ਤੁਹਾਨੂੰ ਪਤਾ ਯਾਰ, ਆਪਾਂ ਨੂੰ ਹੀ ਪਤਾ ਯਾਰ ਭੁੱਖ ਲੱਗੀ ਹੁੰਦੀ ਆ, ਕੋਈ ਕੁਝ ਨਹੀਂ ਛੱਡਦਾ ਮੂਹਰੇ ਕੁਛ ਛੱਡ ਜੇ। ਆ ਦੇਖੋ ਇੱਧਰ ਬਰਸੀਨ ਪਿਆ ਨਾ ਬਾਜਰਾ, ਸੌਰੀ, ਸਾਰੇ ਆ ਰਹੇ ਨੇ ਦੇਖੋ। ਐ ਕੋਈ ਦਰਖਤਾਂ 'ਤੇ ਚੜ ਗਿਆ ਆ ਕੇ ਆਏ ਕਿਵੇਂ ਖਾ ਰਹੇ ਨੇ ਯਾਰ। ਇਹਨਾਂ ਲਈ ਆਓ ਯਾਰ ਜ਼ਰੂਰ, ਭਾਰਤ ਬੀੜ ਦੇ ਵਿੱਚ ਆਓ, ਕੇਲੇ ਲਿਆਓ, ਰੋਟੀਆਂ ਬਣਵਾ ਲਿਓ ਇਕੱਠੇ ਹੋ ਕੇ ਆਪਾਂ ਨਾ, ਛੋਲੇ ਲਿਆਓ, ਕੁਛ ਲਿਆਓ, ਪਰ ਲੈ ਕੇ ਆਓ ਯਾਰ। ਆ ਦੇਖੋ ਕਿਵੇਂ ਖਾ ਰਹੇ ਨੇ ਯਾਰ।
ਦੇਖੋ ਜੀ ਆ ਰਹੇ ਨੇ ਬਾਂਦਰ ਝੁੰਡਾਂ ਦੇ ਝੁੰਡ ਖਾਣ ਵਾਸਤੇ। ਉਹ ਬੈਠੇ ਨੇ, ਲੈ ਕੇ ਜਾ ਰਹੇ ਨੇ ਇੱਥੋਂ ਚਾਰਾ। ਦੇਖੋ ਆ ਦੇਖੋ
ਡੈਡੀ ਗਾਹਣ ਕਰ ਰਿਹਾ ਉੱਥੇ।
ਖੁਰਲੀਆਂ ਭਰਤੀਆਂ ਜੀ,
ਮੈਂ ਡੈਡੀ ਨੇ ਗਾਹਣ ਕਰ ਰਿਹਾ ਗਾਹਣ।
ਲੱਗੇ ਪਏ ਨੇ ਵਿਚਾਰੇ,
ਬੱਚੇ ਬਹੁਤ ਨੇ ਬਈ, ਬਹੁਤ
ਮੈਂ ਫਿਰ ਇੱਧਰ
ਬੱਚੇ ਵੀ ਨੇ।
ਬਾਂਦਰਾਂ ਨੇ, ਬਾਂਦਰੀਆਂ ਨੇ
ਦੇਖੋ
ਕੱਲ ਨੂੰ ਕਹਿੰਦਾ ਕੱਲ ਨੂੰ ਸਵੇਰੇ ਕਰ ਲਾਂਗੇ, ਗੱਲ ਹੀ ਹੋਈ ਹੈ।
ਜਨਮ ਲੈ ਰੱਖੇ ਨੇ ਆਪਣੇ ਮਾਮਾ ਦੇ ਕੁੱਖੋਂ।
ਦੇਖੋ ਜੀ
ਹਾਂ ਕੱਲ ਨੂੰ ਕਹਿੰਦਾ ਕੱਲ ਨੂੰ ਕਰ ਲਾਂਗੇ।
ਭੁੱਖ ਆਈ ਏ, ਕਿਉਂਕਿ ਬੰਦਾ ਤਾਂ ਬੋਲ ਕੇ ਵੀ ਦੱਸ ਦਿੰਦਾ ਕਿ ਮੈਨੂੰ ਭੁੱਖ ਲੱਗੀ ਹੈ, ਕਿੱਧਰ ਨੂੰ ਜਾਣ, ਕੋਈ ਆਪਸ਼ਨ ਹੀ ਨਹੀਂ ਹੈਗੀ। ਬਸ ਆਹੀ ਆਪਸ਼ਨ ਆ ਜਿਹੜੀ ਇੱਥੇ ਲੈ ਕੇ ਆਉਂਦੇ ਆ। ਦੇਖੋ ਉਹ ਬੈਠੇ ਨੇ ਕੁਛ ਲੈ ਕੇ ਇੱਥੋਂ ਲੱਗੇ ਪਏ ਨੇ ਜੀ।
ਇੱਕ ਤਾਂ ਹਰੇ ਬਾਈ ਹੋਵੇ ਵਿੱਚ ਥੋੜ੍ਹੀ ਫਿਰ ਵੀ ਫਰਕ ਰਹਿੰਦਾ, ਕਿਉਂਕਿ ਦੂਰ ਦੂਰ ਤੱਕ ਇੱਥੇ ਅੰਦਰਲੀ ਸਾਈਡ ਹੇਠਾਂ ਘਾਹ ਘੂਹ ਵੀ ਨਹੀਂ ਹੈਗਾ ਜਿਹਦੇ ਨਾਲ ਖਾਈ ਜਾਣ।
ਹੈਲੋ, ਹਾਂ ਜੀ।
ਬਸ ਸੁੱਕੀਆਂ ਟਾਹਲੀਆਂ, ਕੀਕਰਾਂ, ਬਸ ਆਹ ਕੁਛ ਆ ਜੀ ਇੱਥੇ।
ਕਹੇ ਤੁਹਾਨੂੰ ਮੈਂ
ਵੱਧ ਤੋਂ ਵੱਧ ਆਓ।
ਸਾਨੂੰ ਕਹਿੰਦਾ ਚਾਹ ਉਹਨੇ ਚੱਕਰ ਨਹੀਂ ਹੋਣਾ, ਹੁਣ ਚੱਕਣ ਚਾਹ ਉਹਨੇ।
ਦੇਖੋ ਦੇਖੋ ਜੀ, ਦੇਖੋ ਜੀ, ਲੱਗੇ ਪਏ ਨੇ ਜੀ ਖਾਣ ਸਾਰੇ। ਜਿੰਨਾ ਕੁ ਸਰਿਆ ਸਾਤੋਂ ਅਸੀਂ ਲੈ ਕੇ ਆਏ ਹਾਂ, ਪਰਮਾਤਮਾ ਦੀ ਦਇਆ ਨਾਲ ਸੇਵਾ ਦਾ ਮੌਕਾ ਦੇਈ ਜਾਂਦਾ ਦਾਤਾ। ਦਾਨ ਮਹਾ ਕਲਿਆਣ। ਦੇਖੋ ਜੀ, ਲੱਗੇ ਪਏ ਨੇ ਵਿਚਾਰੇ ਭੁੱਖੇ। ਬਾਕੀ ਵੀ ਇੱਕ ਗੱਲ ਐ ਵੀ ਹੈ ਕਿ ਜਿਵੇਂ ਤਿੰਨ ਚਾਰ, ਜਿਵੇਂ ਅਸੀਂ ਹੋ ਗਏ ਤਿੰਨ ਚਾਰ ਜਣੇ ਜੀ, ਕਿਉਂਕਿ ਵਿਚਾਰ ਜੇ ਮਿਲਦੇ ਨੇ ਤਿੰਨਾਂ ਚਾਰਾਂ ਦੇ, ਇਹ ਚੀਜ਼ ਵੀ ਬਹੁਤ ਮੈਟਰ ਕਰਦੀ ਆ,
ਮੈਂ ਅੱਠ ਮੋਨਾ ਮੇਰੇ ਵਾਲੇ ਨੌ ਲਿਆ ਸੀ।
ਕਿਉਂਕਿ ਇੱਕ ਮਤੇ ਜੇ ਦੇ ਆ ਉਹਦੇ ਕਰਕੇ ਕਿ ਸੇਵਾ ਕਿੰਨੀ ਨੂੰ ਥੋੜ੍ਹਾ ਵਾਧਾ। ਦੇਖੋ ਲੱਗੇ ਪਏ ਨੇ ਜੀ। ਬਾਕੀ ਇਹਦਾ ਬਾਈ ਦੱਸੂਗਾ ਜੀ।
ਮੇਰੇ ਤੁਹਾਡੇ ਸਾਰਿਆਂ ਮੂਹਰੇ ਬੇਨਤੀ ਕੀਤੀ ਜਾਂਦੀ ਹੈ, ਭਾਰਤ ਵੀੜ ਚ ਆਓ, ਇਹਨਾਂ ਲਈ ਵੱਧ ਤੋਂ ਵੱਧ ਚਾਰਾ ਲੈ ਕੇ ਆਓ, ਬਾਂਦਰਾਂ ਲਈ ਰੋਟੀਆਂ, ਛੋਲੇ, ਕੇਲੇ ਇਕੱਠੇ ਹੋ ਕੇ ਲਿਆਓ ਯਾਰ। ਅਸੀਂ ਵੀ ਤਾਂ ਇਕੱਠੇ ਹੋ ਕੇ ਲੈ ਕੇ ਆਉਂਦੇ ਹਾਂ, ਕਿਉਂਕਿ ਇਹਨਾਂ ਨੂੰ ਖਵਾਇਆ ਵਾ ਯਾਰ ਬਹੁਤ ਵੱਡਾ ਦਾਨ ਹੁੰਦਾ, ਕਿਉਂਕਿ ਗਰਮੀ ਬਹੁਤ ਹੋ ਰਹੀ ਬਈ, ਭੁੱਖੇ ਬਹੁਤ ਨੇ ਉਰੇ, ਖਾਣ ਨੂੰ ਕੁਛ ਨਹੀਂ ਬਈ। ਤੁਸੀਂ ਆਪ ਦੇਖ ਸਕਦੇ ਹੋ, ਸਾਡੀ ਵੀਡੀਓ ਵਿੱਚ ਚੈੱਕ ਕਰ ਸਕਦੇ ਹੋ। ਇਸ ਲਈ ਕਹਿੰਦੇ ਵੱਧ ਤੋਂ ਵੱਧ ਇਕੱਠੇ ਹੋ ਕੇ ਆਓ ਨਾ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਯਾਰ ਤੁਹਾਡੀ ਗਾਹਾਂ ਤੱਕ ਸ਼ੇਅਰ ਕਰੀ ਵੀਡੀਓ ਲੋਕਾਂ ਤੱਕ ਵੱਧ ਪਹੁੰਚੂਗੀ, ਇਹਨਾਂ ਲਈ ਹੋਰ ਵੱਧ ਲੋਕ ਸਮਾਨ ਲੈ ਕੇ ਆਉਣਗੇ ਨਾ। ਅਸੀਂ ਤਾਂ ਇਹੀ ਬੇਨਤੀ ਕਰ ਸਕਦੇ ਹਾਂ ਤੁਹਾਨੂੰ ਉਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ
ਨਾਲੇ ਇੱਕ ਗੱਲ ਹੋਰ ਵੀ ਆ, ਤੁਸੀਂ ਦੇਖੋ ਜੀ, ਗਊਆਂ ਤਾਂ ਲੱਗੇ ਰਹੀਆਂ ਨੇ ਕਿ ਉੱਥੇ ਬਾਂਦਰ ਵੀ ਲੱਗੇ ਪਏ ਨੇ।
ਬਾਂਦਰ ਵੀ ਬਹੁਤ ਖਾ ਰਹੇ ਨੇ, ਭੁੱਖ ਖਵਾਰੀ ਆ ਬਾਈ।
ਦੇਖੋ ਇਹ ਭੁੱਖ ਖਵਾ ਰਹੀ ਹੈ ਜੀ ਇਹਨਾਂ ਨੂੰ। ਦੇਖੋ
ਅੱਜ ਤਾਂ ਵੀਡੀਓ ਬਣਾਉਣ ਦਾ ਮਕਸਦ ਹੈ ਬਾਈ ਆਹੀ ਆ ਬਸ,
ਇਹ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਕਹਿੰਦੇ ਆ ਕਿ ਇੱਥੇ ਜਿਵੇਂ ਭੁੱਖ ਦੀ ਤੋੜ ਕਰਕੇ ਨਾ ਇਹ ਵਿਚਾਰੇ ਜਿਹੜੀ ਵੀ ਚੀਜ਼ ਮਿਲਦੀ ਆ ਉਹੀ ਖਾਂਦੇ ਨੇ। ਤੁਸੀਂ ਦੇਖੋ ਕਿ ਜੇ ਤੁਹਾਡੇ ਤੋਂ ਕੇਲੇ ਸਰਦੇ ਨੇ, ਕੇਲੇ ਲਿਆਓ, ਛੋਲੇ ਲਿਆਓ, ਤੂੜੀ ਜਿੰਨਾ ਵੀ, ਹਾਂ ਜਿੰਨੀ ਕੁਆਂਟੀਟੀ ਤੁਹਾਡੇ ਤੋਂ ਜਾਣੀ ਕਿ ਸਰਦੀ ਹੈ, ਜਿੰਨੀ ਕੀ ਲੋੜ, ਜਿੰਨਾ ਕੁ ਹੁੰਦਾ, ਹਾਂ ਬਸ ਉਹਨਾਂ ਕਾ ਲਿਆਓ ਤੁਸੀਂ।
ਘੱਟ ਤੋਂ ਘੱਟ ਲਿਆਓ ਯਾਰ ਜਿੰਨਾ ਕੁ ਸਰਦਾ, ਵੱਧ ਤੋਂ ਵੱਧ। ਆਪਾਂ ਕਿਹੜਾ ਕਿਸੇ ਦੀ ਰੀਸ ਕਰਨੀ ਆ ਯਾਰ, ਆਪਾਂ ਨੂੰ ਦਿਖਾਵਾ ਕਰਨਾ, ਆਪਾਂ ਨੂੰ ਦਿਖਾਵਾ ਥੋੜੀ ਕਰਨਾ।
ਜਿੰਨਾ ਕੁ ਤੁਹਾਤੋਂ ਸਰਦਾ ਹੈ। ਕੋਈ ਜ਼ਰੂਰੀ ਨਹੀਂ ਹੈਗਾ ਕਿ ਵੱਧ ਤੋਂ ਵੱਧ ਲੈ ਕੇ ਆਓ, ਆਪਦੇ ਪਨੇ ਦੇ ਹਿਸਾਬ ਨਾਲ।
ਬੱਚੇ ਦਿਖਾਈ ਜੱਗੀ ਯਾਰ ਬਾਈਆਂ ਨੂੰ ਸਾਰਿਆਂ ਨੂੰ, ਕਿੰਨੇ ਸੋਹਣੇ ਬੱਚੇ ਨੇ ਯਾਰ।
ਦੇਖੋ ਜੀ,
ਬਾਈ ਦੇਸੀ ਗਊਆਂ ਨਾ ਯਾਰ, ਆ ਭਾਰਤ ਵੀਡੀਓ ਨੇ ਸਾਂਭ ਰੱਖਿਆ, ਕਿਤੇ ਦੇਸੀ ਗਊ ਦੇਖਣ ਨੂੰ ਨਹੀਂ ਮਿਲ ਰਹੀ, ਪੂਰੀ ਨੇ ਦੇਸੀ ਗਈਆਂ। ਬਾਕੀ ਨੇ ਵਗ ਜਿਓ।
ਕਿਉਂਕਿ ਡਾਕਟਰਾਂ ਦੇ ਹਸਪਤਾਲ ਭਰਨ ਨਾਲੋਂ ਹੀ ਇਹੋ ਜਿਹੀ ਥਾਵੇਂ ਆ ਕੇ ਥੋੜਾ ਮੋਟਾ ਜਿੰਨਾ ਵੀ ਸਰਦਾ ਉਨੀ ਕੀ ਸੇਵਾ ਕਰ ਜੋ, ਕਿਉਂਕਿ ਉਹ ਚੀਜ਼ਾਂ ਨਾਲੋਂ ਇਹ ਚੀਜ਼ ਧੁਰ ਦਰਗਾਹ ਤੱਕ ਸੁਣਦੀ ਹੈ।
ਚਲੋ ਮਿਲਦੇ ਆ ਮਿੱਤਰੋ ਫਿਰ ਅੱਗੇ ਨੂੰ ਅਗਲੀ ਵੀਡੀਓ 'ਚ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।